ਪੈਲਸ ਦੇ ਵਿੱਚ ਬਰਾਤ ਉਡੀਕਦੇ ਉਡੀਕਦੇ ਰਹਿ ਗਏ ਕੁੜੀ ਵਾਲੇ। ਉਧਰ ਮੁੰਡੇ ਵਾਲਿਆਂ ਦੇ ਘਰੇ ਮੱਚ ਗਈ ਹਾਹਾਕਾਰ। ਆਪਣੇ ਹੀ ਵਿਆਹ ਵਾਲੇ ਦਿਨ ਲਾੜਾ ਹੋਇਆ ਘਰ ਤੋਂ ਫਰਾਰ। ਉਸਨੇ ਧੋਖਾ ਧੜੀ ਦੇ ਤਹਿਤ ਕੀਤਾ ਮਾਮਲਾ ਦਰਜ। ਆਬਲਾ ਅੰਮ੍ਰਿਤਸਰ ਦੇ ਥਾਣਾ ਮਕਬੂਲਪੁਰ ਦਾ ਜਿੱਥੇ ਪ੍ਰੇਮ ਸਬੰਧਾਂ ਦੇ ਚੱਲਦਿਆਂ ਕਮਲਪ੍ਰੀਤ ਕੌਰ ਅਤੇ ਮਨਦੀਪ ਸਿੰਘ ਦਾ ਵਿਆਹ ਰੱਖਿਆ ਹੋਇਆ ਸੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੋਣ ਦੇ ਬਾਵਜੂਦ ਲੜਕਾ ਫਰਾਰ ਹੋ ਗਿਆ ਜਿੱਦੇ ਚਲਦੇ ਲੜਕੀ ਪਰਿਵਾਰ ਸਮੇਤ ਥਾਣਾ ਮਕੂਰਪੁਰਾ ਵਿੱਚ ਪਹੁੰਚੀ ਅਤੇ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਲੜਕੀ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਦਾ ਸਹੁਰਾ ਪਰਿਵਾਰ ਸਾਡੇ ਸਾਰੇ ਰੀਤੀ ਰਿਵਾਜ ਵਿੱਚ ਸ਼ਾਮਲ ਹੋਇਆ ਇਥੋਂ ਤੱਕ ਕਿ ਚੂੜੀ ਫੰਕਸ਼ਨ ਵਿੱਚ ਵੀ ਮੌਜੂਦ ਸਨ ਪਰ ਵਿਆਹ ਤੋਂ ਇੱਕ ਦਿਨ ਪਹਿਲਾਂ ਲੜਕਾ ਮਨਦੀਪ ਸਿੰਘ ਘਰੋਂ ਭੱਜ ਗਿਆ ਜਿਸ ਦੇ ਚਲਦੇ ਅੱਜ ਸਾਨੂੰ ਇਨਸਾਫ ਲੈਣ ਥਾਣੇ ਆਉਣਾ ਪਿਆ ਅਸੀਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਅਤੇ ਲੜਕੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿੱਤਾ ਜਾਵੇ ਮੇਰਾ ਨਾਮ ਕਮਨ ਫ੍ਰੀਟਕਰ ਕੀ ਗੱਲਬਾਤ ਹੈ ਜਿਹੜੀ ਇਹ ਤਾਂ ਇਹ ਆਈ ਹਾਂ ਥਾਰੇ ਮੇਰਾ ਕਿਸੇ ਮਲ ਭੀ ਮੇਰੇ ਬੋਏਫ੍ਰੈਂਡ ਸੀਗਾ ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ ਉਸ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਸੀ ਵਿਆਹ ਲਈ ਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਗਾ ਫਿਰ ਮੁਕਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਰ ਪਿੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਹਾਂ ਮੁੰਡਾ ਮਕਬੂਲ ਫਿਰਦਾ ਸੀ ਕਿੰਨੀ ਦੇਰ ਹੋ ਗਈ ਤਾਂ ਰਿਲੇਸ਼ਨ ਕਿੰਨੀ ਦੇਰ ਸਾਡਾ ਰਿਲੇਸ਼ਨ 1.5 ਸਾਲ ਚੱਲਿਆ ਹਾਂ ਤਾਂ ਛੇ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਹਾਂਜੀ ਤੇ ਉਹਨਾਂ ਦੇ ਮਾਪੋਂ ਵੱਲੋਂ ਕੀ ਕੀ ਹੋ ਗਿਆ ਉਹਨਾਂ ਦੇ ਮਾਪਿਆਂ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਮਾ ਤੁਹਾਡੇ ਸਾਨੂੰ ਸਾਰਿਆਂ ਦੀ ਚਾਹਤ ਹੋਈ ਹੈ ਹਾਂਜੀ ਹੁਣ ਤੁਸੀਂ ਥਾਣੇ ਉਹ ਕੀ ਮੰਗ ਕੇ ਕਰਦੇ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ ਰਾਜੀ ਹਾਂਜੀ ਮੈਂ ਕਹਾਂ ਜੀ ਆਮ ਕੁੜੀ ਦਾ ਮੈਂ ਚਾਚਾ ਹੀ ਲਾ ਲਓ ਠੀਕ ਜੀ ਇੱਕ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ। ਠੀਕ ਹੈ। ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਝ ਖਾ ਲਿਆ ਸੀ। ਠੀਕ ਹੈ। ਉਦੋਂ ਵੀ ਇਹਦੇ ਮਾਪਿਓ ਕਹਿੰਦੇ ਸੀ ਵਹੀ ਵੀ ਤੜਨਾ ਵਿਆਹ ਕਰਾਂਗੇ। 6 ਮਹੀਨੇ ਟੱਪਾ ਆ ਗਏ, ਫਿਰ 2 ਮਹੀਨੇ ਲੱਗੇ, ਫਿਰ ਨਹੀਂ ਵਿਆਹ ਕੀਤਾ। 28 ਤਰੀਕ ਦਾ ਸਾਦਾ ਵਾਅਦਾ ਕਰਕੇ ਮਹਿਲਾ ਮੰਡਲ ਆਹੀ ਉੱਥੇ ਲਹਾਇਆ ਵੀ ਹੈ 28 ਤਰੀਕ ਨੂੰ ਤੁਹਾਡੀ ਤਰੀਕ ਦਾ ਹੀ ਵਿਆਹ ਕਰਾਂਗੇ। 28 ਤਰੀਕ ਦੇ ਇਹਨਾਂ ਧੋਖਾ ਦੇ ਕੇ ਫਿਰ ਨਿਕਲ ਗਏ। ਮਾਪਿਓ ਨਾਲ ਆ ਸਹਿਮਤਾ ਇਹ ਚੀਜ਼। ਜਿਹੜੇ ਇਹਨਾਂ ਦੇ ਪ੍ਰਧਾਨ ਉਹ ਸਾਨੂੰ ਧੋਖੇ ਹੀ ਰੱਖ ਰਹੇ ਸੀ। ਧੋਖੇ ਰੱਖ ਕੇ ਇਹਨਾਂ ਗੁੰਮਰਾ ਕਰਕੇ ਉਹਨਾਂ ਨੇ ਜਿਹੜੋ ਪਹਿਲੇ ਸਹਿਮਤੀ ਹੋਈ ਹੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵਲੋਂ ਬੰਦੇ ਪੁਰੇ ਸੀਗੇ ਉਹ ਉਹਨਾਂ ਨਾਲ ਗੱਲਬਾਤ ਹੋਈ ਐ ਇਸ ਵਾਰੀ ਹੋਈ ਸੀ ਹੁਣ ਉਹ ਕਹਿੰਦੇ ਉਹ ਕਹਿ ਰਹੇ ਸੀ ਸਾਡੇ ਹੱਥੋਂ ਬਾਹਰ ਆਈ अच्छा जी ਜੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਉਹ ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਆਂ ਸਾਰੀਆਂ ਹਾਂਜੀ ਸਭ ਕੁਝ ਉਸ ਸੁੱਕਾ ਜੀ ਤੇ ਕੀ ਹੋਇਆ ਕਿ ਆ ਮੁੰਡਾ ਰਾਤ ਭੱਜ ਗਿਆ ਕਿ ਕਿਦਾਂ ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਗਿਆ ਇਹ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ ਦੇਖੋ ਜੀ ਸਾਨੂੰ ਤੇ ਇਹ ਕਹਿੰਦੇ ਜੀ ਅਹੀਂ ਤੁਸੀਂ ਤਿਆਰੀਆਂ ਕਰੋ ਉਹੀਂ ਸਵੇਰੇ ਬਰਾਤ ਲੈ ਕੇ ਆ ਰਹੇ ਆ ਹਾਂਜੀ ਠੀਕ ਆ ਜਦੋਂ ਆਪਾਂ ਤਿਆਰੀਆਂ ਦੂਰੀਆਂ ਕੀਤੀਆਂ ਕੋਈ ਬਰਾਦਰੀ ਮੁੜ ਕੇ ਮੌਕੇ ਤੇ ਆਣ ਕੇ ਸਾਨੂੰ ਕਹਿਤਾ ਜੀ ਮੁੰਡਾ ਘਰੋਂ ਭੱਜ ਗਿਆ ਅੱਛਾ ਸਰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੁੰਡਾ ਭੱਜ ਗਿਆ ਕਿ ਨਵੇਂ ਪਤਾ ਲੱਗਾ ਇਹ ਸਾਨੂੰ 12 ਵਜੇ ਪਤਾ ਲੱਗਾ ਜੀ ਉਹ ਆਪਾਂ ਤਿਆਰੀਆਂ ਕਰਦੇ ਵੇ ਇੱਥੇ ਤਿਆਰੀਆਂ ਹੀ ਲੱਗੇ ਸਾਨੂੰ ਪਤਾ ਨਹੀਂ 12 ਵਜੇ ਆਣ ਕੇ ਕਹਿ ਦਿੱਤਾ ਅਈ ਸਾਰਾ ਸਮਾਨ ਲੈਣ ਦਾ ਵਾ ਪਰ ਉਹਨੇ ਆ ਗਏ ਸਾਡੇ ਘਰ ਬੈਠੇ ਤੇ ਅਸੀਂ ਕੀ ਮੂੰਹ ਦਿਖਾਣਾ ਸੀ ਇਹਨਾਂ ਨੂੰ ਕਿੰਨੀ ਤਰੀਕਾ ਵਿਆਹ 28 ਤਰੀਕ ਕੱਲ ਦਾ ਹੀ ਹੈ ਵਿਆਹ ਅੱਛੇ ਕੱਲ ਦਾ ਵਿਆਹ ਹਾਂਜੀ ਤੇ ਹੁਣ ਥਾਣੇ ਆਇਓ ਕੀ ਮੰਗ ਮੰਗ ਇਹੀ ਆ ਸਾਨੂੰ ਸਾਫ ਦੱਸਤਾ ਜਾਵੇ ਨਹੀਂ ਤੇ ਇਹਦੇ ਪਰਚਾ ਕਰੋ ਪਰਿਵਾਰ ਸਾਰਾ ਅੰਦਰ ਤੋਂ ਮਾਪਿਆਂ ਨਾਲ ਹੈ ਨਾ ਸਹਿਮਤ ਅੱਛੇ ਪੰਮਾ ਵਾ ਪੂਰਾ ਪਰਿਵਾਰ ਨਾਲ ਹੈ ਜੀ ਹਾਂਜੀ ਹਾਂਜੀ ਕਿਉਂਕਿ ਮਾਪੋਂ ਨਾਲ ਲਾਇਆ ਚੂੜੀ ਫੰਕਸ਼ਨ ਕਰਕੇ ਗਿਆ ਤੇ ਮਾਪੋਂ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਧਰ ਭੱਜ ਗਿਆ ਕਰੋ ਮਾਪੋਂ ਦੇ ਹੱਥ ਹੈ ਨਾਲ ਵਿੱਚ ਜਿਹੜੇ ਪ੍ਰਧਾਨ ਉਹਨਾਂ ਦੇ ਵੀ ਅੱਥੇ ਜਾਏ ਉਹ ਗੁੰਮਰਾ ਕਰ ਰਹੇ ਹਨ ਨੂੰ ਠੀਕ ਜੋ ਬੋਲੇ ਜੋ ਬੋਲੇ 100 ਰੁਪਏ ਸ੍ਰੀ ਭਗਵਾਨ ਬਾਲਮੀਕ ਮਹਾਰਾਜ ਕੀ ਜੇ ਜੀ ਮੈਂ ਕਮਲਜੀਤ ਕੋਰ ਡਿਸਟ੍ਰਿਕਟ ਚੇਅਰਮੈਨ ਊਮਨਸ ਵਿੰਗ ਬਾਲਮੀਕ ਸੰਸਥਾ ਵੱਲੋਂ ਸਰ ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਇਸਾਈਡ ਅਟੈਂਪ ਕੀਤਾ ਸੋ ਸੁਸਾਇਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਾਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਨ ਨਾਲ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਇਹ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤਾਂ ਚੂੜੀਆਂ ਵੀ ਬਾਕਾਇਦਾ ਪਾ ਕੇ ਗਏ ਇਹਨੂੰ ਆਪ ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ ਇਸ ਤੋਂ ਪਹਿਲੇ ਤੁਸੀਂ ਪੁਲਿਸ ਨੇ ਇਸ ਬਾਰੇ ਕਪਰੇਡ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬਟਨ ਦੀ ਕੋਈ ਸੁਣਵਾਈ ਨਹੀਂ ਹੋਈ ਸਾਰਾ ਪਰਿਵਾਰ ਹੀ ਫਰਾਰ ਹੈ ਹਾਂਜੀ ਸਾਰਾ ਪਰਿਵਾਰ ਹੀ ਫਰਾਰ ਫਰਾਰ ਹੈ ਗਿਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹੜੇ ਮੁੰਡੇ ਦੇ ਮਾਪਿ ਉਹ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਤੁਹਾਨੂੰ ਵੱਡੇ ਸਾਹਮਣੇ ਸਾਰਾ ਨੂੰ ਪਤਾ ਸਾਰਾ ਪਰਿਵਾਰ ਨੂੰ ਕਿ ਕਿੱਥੇ ਸਰ ਪਤਾ ਹੀ ਹੈ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਹੋ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੀ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ ਪੁਲਿਸ ਸਟੇਸ਼ਨ ਵੱਲੋਂ ਅਜੇ ਸਾਡੀ ਐਸ ਐਚ ਓ ਸਾਹਿਬ ਨਾਲ ਜੇ ਮੀਟਿੰਗ ਨਹੀਂ ਹੋਈ ਅਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਆਪਾਂ ਕਾਨੂੰਨੀ ਕਾਰਵਾਈ ਅੱਗੇ ਕਰਵਾਵਾਂਗੇ ਕੁੜੀ ਕਿੰਨੇ ਸਾਲਾਂ ਦੀ ਕੀ ਕੁੜੀ ਜੀ 18 ਕੰਪਲੀਟ ਆ 19 ਇਹ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹਾਂਜੀ ਹਾਂਜੀ ਬਾਬਾ ਜੀ ਕੀ ਐਸੀ ਗੱਲਬਾਤ ਹੈ ਜੀ ਜਦੋਂ ਤੁਸੀਂ ਥਾਣੇ ਆਏ ਜੀ ਇਹ ਮਕੂਬੂਪੁਰੇ ਦਾ ਇੱਥੋਂ ਦਾ ਮਸਲਾ ਵਾ ਇੱਕ ਲੜਕੀ ਆ ਕੋਮਲ ਨਾਂ ਦੀ ਜੀ ਘਰ ਤੋਂ ਘੱਟ ਵੀ 1.5 ਸਾਲ ਹੋ ਗਏ ਆ ਇੱਕ ਲੜਕਾ ਆ ਉਹਨੇ ਇਹਦੇ ਨਾਲ ਸੰਬੰਧ ਬਣਾਏ ਉਸ ਤੋਂ ਬਾਅਦ ਕੋਈ ਮਤਲਬ ਵਿਆਹ ਕਰੇ ਨੇ ਕਿਹਾ ਕਿ ਮੈਂ ਵਿਆਹ ਕਰਾਵਾਂਗਾ ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ ਉੱਥੇ ਵੀ ਆਏ ਉਹਨੂੰ ਚੂੜੀਆਂ ਵੀ ਪਾਈਆਂ ਸਾਰਾ ਕੁਝ ਕੀਤਾ ਜਿਵੇਂ ਵਿਆਹ ਹੋਣਾ ਹੀ 28 ਤਰੀਕ ਵਾਲੇ ਦਿਨ ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ ਠੀਕ ਹੈ ਕਿ ਉਹ ਉਹਨਾਂ ਦਾ ਮਾਪਿਓ ਵੀ ਮੁੰਡੇ ਦਾ ਜਿਹੜਾ ਆ ਮਾਂ ਮਾਂ ਵੀ ਅੱਛਾ ਜੀ ਮੋਕੇ ਤੇ ਤਰਾਣੇ ਆ ਕਿ ਆਸਤੋਂ ਆਇਆ ਤੁਹਾਨੂੰ ਕੋਈ ਸੱਸ ਨਹੀਂ ਲਖੋ ਐਸਐਸਓ ਸਾਹਿਬ ਕਹਿੰਦੇ ਆ ਵੀ ਤੁਸੀਂ ਐਸਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ ਇਹ ਮੈਟਰ ਨੂੰ 6 ਮਹੀਨੇ ਹੋ ਗਏ ਆ ਮਤਲਬ 6 6 ਮਹੀਨੇ ਪਿਛੇ ਆ ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤੇ ਫਿਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦੇ ਦਰਜ ਕਰੂੰਗਾ ਜੀ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਹੋ ਕਿਸ ਚੀਜ਼ ਨੂੰ 6 ਮਹੀਨੇ ਹੋ ਗਏ 6 ਮਹੀਨਿਆਂ ਦਾ ਵਿਆਹ ਨੂੰ ਕਿਹਾ ਹੈ ਨਾ ਕਿ 6 ਮਹੀਨੇ ਬਾਅਦ ਵਿਆਹ ਕਰਾਂਗੇ ਵਿਆਹ ਕਰਾਂਗੇ ਹਾਂਜੀ ਠੀਕ ਹੈ ਜੀ ਟਾਈਮ ਲਿਆ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਸਾਰੀਆਂ ਤਿਆਰੀਆਂ ਕੱਲ ਹੋਈਆਂ ਤੇ ਘਰੋਂ ਭੱਜ ਗਏ ਅੱਛਾ ਤੇ ਕਿ ਲੱਗਦਾ ਨਹੀਂ ਕਿ ਪੁਰਸ ਵੱਲੋਂ ਮੋਕੇ ਦੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ ਹੋਣਾ ਚਾਹੀਦਾ ਇਸ ਮੌਕੇ ਤੇ ਤੇ ਫਿਰ ਕੀ ਵਜ੍ਹਾ ਹੈ ਕਿ ਜਿਹੜਾ ਸੀਪੀ ਸਾਹਿਬ ਤਾਂ ਕਹਿੰਦੇ ਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਪੀ ਸਾਹਿਬ ਤਾਂ ਮਾਰਕਡਿੰਗ ਦੀ ਕੋਈ ਕਹਿਦੇ ਆ ਕਿ ਭਾਈ ਮੈਨੂੰ ਕੋਈ ਨਾ ਕੋਈ ਚੱਕਰ ਹੈਗਾ ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ ਇਹਨਾਂ ਨੂੰ ਛੱਡਣਾ ਥੋੜੀ ਹੀ ਇਹਨੂੰ ਪਰਚਾ ਦਰਜ ਕਰਾ ਕੇ ਛੱਡਦਾ ਤੇ ਜੇ ਨਹੀਂ ਪਰਚਾ ਦਰਜ ਹੁੰਦਾ ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ ਤੇ ਤੁਹਾਡਾ ਕੀ ਤੁਸੀਂ ਕੀ ਅਗਲਾ ਐਕਸ਼ਨ ਕਰੋ ਉਹ ਇਹਨਾਂ ਦੇ ਬੂਹੇ ਘੜੀ ਇਹਨਾਂ ਦਾ ਪਿੱਛਾ ਆਪਾਂ ਕਰਾਂਗੇ ਜੀ ਇੱਥੇ ਧਰਨਾ ਲੱਗੇਗਾ ਠੀਕ ਆ ਲੜਕੀ ਦਾ ਇੱਕ ਮਾਮਲਾ ਆਇਆ ਕਿ ਜਿਹੜਾ ਮੈਰਿਜ ਸੀਗੀ ਤੇ ਇੱਕ ਲੜਕਾ ਕਹਿੰਦੇ ਭੱਜ ਚੁੱਕਿਆ ਤੇ ਉਹਨਾਂ ਦੇ ਜਿਹੜੇ ਕੰਪਲੇਂਟ ਲੈ ਕੇ ਆਏ ਸੀ ਕੀ ਮਸਲਾ ਕੀ ਆਇਆ ਤਾਂ ਇੱਕ ਵਾਰ ਇਹ ਇਹਨਾਂ ਦਸਨ ਮੁਤਾਬਕ ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ ਨਾ ਦੋਵਾਂ ਦਾ ਫੇਅਰ ਹੀ ਕਿਤੇ ਪਹਿਲਾਂ ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਣੀ ਆ ਤੇ ਮੈਰਿਜ ਦਰਾਨ ਹੁਣ ਮੁੰਡਾ ਭੱਜ ਚੁੱਕਾ ਕਰੋ ਮੁੰਡਾ ਕਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਨੂੰ ਕਹਤੇ ਹਾਂ ਦੋ ਇੱਕ ਨਹੀਂ ਪੜਤਾਲ ਕਰਦੇ ਆ ਪ੍ਰੋਪਰ ਤੇ ਲੜਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹ ਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ ਜੋ ਕਾਨੂੰਨ ਹੁੰਦਾ ਉਹ ਬੰਦੀ ਕਾਰਵਾਈ ਕਰਾਂਗੇ ਸਰ ਇਹ ਰਹਿ ਕੇ ਤੁੰਡਾ ਲੈਣ ਵਾਲਾ ਜੀ ਨਾ ਕਿਦਾ ਨਾਮ ਮਨਦੀਪ ਸਿੰਘ ਆ ਲੋਕਲ ਮਕਬੂਲਪੁਰ ਥਾਣੇ ਦੇ ਏਰੀਆ ਦਾ ਰਹਿਣਾ ਨਾ ਹਾਂਜੀ ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਐਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹ ਤੇ ਬਾਰੇ ਅਸੀਂ ਪੜਤਾਲ ਕਰਨਾ ਹੈ ਸਾਰਾ ਪੜਤਾਲ ਕਰਾਂਗੇ ਜੋ ਵੀ ਪੜਤਾਲ ਦੇ ਨਾਲ ਦੱਤ ਸਾਹਮਣੇ ਵਿਆਹਾਂ ਦੀ ਤਸਵੀਰ ਸਰ ਮੁੰਡਾ ਹੈ ਕਿੰਨੇ ਕਿ ਸਾਲਾਂ ਦਾ ਮੁੰਡਾ ਹੈ ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25 26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ ਬਾਅਦ ਹੈ ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੈ